ਅੱਜ ਤੁਸੀਂ ਚੋਣ ਪ੍ਰਚਾਰ ਲਈ ਪਹੁੰਚੇ ਹੋ ਡਾਕਟਰ ਅਮਰ ਸਿੰਘ ਦੇ ਹੱਕ ਦੇ ਵਿੱਚ, ਕਿਵੇਂ ਦਾ ਰਿਸਪੌਂਸ ਮਿਲ ਰਿਹਾ ਹੈ? ਵੈਸੇ ਦੱਸਣ ਦੀ ਲੋੜ ਤਾਂ ਨਹੀਂ, ਫੁੱਲਾਂ ਦੀ ਵਰਖਾ ਪੂਰੀ ਹੋ ਰੱਖੀ ਹੈ ਤੇ ਉੱਥੇ ਹੀ ਸਮਝ ਆਉਂਦਾ ਹੈ।
ਨਹੀਂ, ਫੁੱਲਾਂ ਦੀ ਵਰਖਾ ਦੇ ਨਾਲ ਨਾਲ ਵੋਟਾਂ ਦੀ ਵਰਖਾ ਵੀ ਹੋਊਗੀ।
ਜੀ। ਜਿਹੜੇ ਸਾਹਮਣੇ ਖੜੇ ਨੇ ਉਹ ਵੀ ਕਾਂਗਰਸ ਦੇ ਹੀ ਹਿੱਸਾ ਨੇ, ਕਿਸੇ ਟਾਈਮ ਤੇ ਕਾਂਗਰਸ ਦਾ ਹਿੱਸਾ ਸੀਗੇ ਤੇ ਹੁਣ ਵੱਖ ਹੋ ਕੇ ਗਏ ਨੇ। ਜੀਪੀ ਸਾਹਿਬ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਔਰ ਅੱਜ ਤੁਸੀਂ ਪਾਰਟੀ ਨੂੰ ਛੱਡ ਕੇ, ਦਗਾ ਕਰਕੇ ਦੂਸਰੀ ਪਾਰਟੀ ਵਿੱਚ ਲਾਲਚ ਲਈ ਚਲੇ ਗਏ। ਖਰੀਦੋ ਫਰੋਖਤ ਹੋ ਰਹੀ ਹੈ, ਲੋਕਾਂ ਦੇ ਇਮਾਨ ਜਿਹੜੇ ਨੇ ਖਰੀਦੇ ਜਾ ਰਹੇ ਨੇ, ਲੋਕਾਂ ਨੂੰ ਡਰਾ ਧਮਕਾ ਕੇ ਆਪਣੇ ਨਾਲ ਲਾਇਆ ਜਾ ਰਿਹਾ।
ਜੀ। ਹੂੰ
ਇਹੋ ਜਿਹੇ ਮਾਹੌਲ ਜਿਹੜੇ ਸੀਗੇ ਯੂਪੀ, ਬਿਹਾਰ ਦੇ ਵਿੱਚ ਦੇਖੇ ਜਾਂਦੇ ਸੀ, ਤਾਂ ਅੱਜ ਪੂਰੇ ਦੇਸ਼ ਅੰਦਰ ਜਿਸ ਤਰੀਕੇ ਦੀ ਰਾਜਨੀਤੀ ਹੋ ਰਹੀ ਹੈ, ਇਹ ਲੋਕ ਰਾਜ ਦੇ ਲਈ ਕੋਈ ਚੰਗੀ ਗੱਲ ਨਹੀਂ।
ਜੀ
ਰੋਜ਼ ਵਫਾਦਾਰੀਆਂ ਲੋਕ ਬਦਲਦੇ ਨੇ ਜਾਂ ਲੋਕਾਂ ਨੂੰ ਲਾਲਚ ਦਿੱਤੇ ਜਾਂਦੇ ਨੇ ਜਾਂ ਕੁਛ ਚੰਦ ਆਪਣੇ ਮਫਾਦਾਂ ਦੇ ਲਈ ਪਾਰਟੀ ਦੀ।
ਜੀ। ਕੋਟਲੀ ਸਾਹਿਬ, Ravneet Singh Bittu ਵੀ ਗਏ ਨੇ ਭਾਜਪਾ ਦੇ ਵਿੱਚ, ਤੁਹਾਡੇ ਭਰਾ ਨੇ, ਤੇ ਉੱਥੇ ਹੀ ਬੇਅੰਤ ਸਿੰਘ ਦੀ ਫੋਟੋ ਜਿਹੜੀ ਆ ਹੁਣ ਉਧਰਲੇ ਪਾਸੇ ਬੋਰਡਾਂ ਤੇ ਲਾ ਰਹੇ ਆ ਤੇ ਕਹਿ ਰਹੇ ਆ ਕਿ ਹੁਣ ਸ਼ਹਾਦਤ ਦਾ ਵੀ ਜਿਹੜਾ ਆ ਉਹ ਮਿਸਯੂਜ਼ ਕਰ ਰਹੇ Ravneet Singh Bittu. ਉਹਨਾਂ ਨੂੰ ਕਿਵੇਂ ਦੇਖਦੇ ਹੋ ਕਿ ਤੁਹਾਨੂੰ ਦੱਸਿਆ ਸੀਗਾ ਕਿ ਪਾਰਟੀ ਵੀ ਬਦਲ ਰਹੇ ਆ?
ਦੇਖੋ, ਕੋਈ ਕਿੱਥੇ ਚਲਿਆ ਜਾਵੇ, ਅਸੀਂ ਉਸੇ ਤਰ੍ਹਾਂ ਪਾਰਟੀ ਦੀਆਂ ਜਿਹੜੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹਾਂ।
ਹੂੰ ਕੀ ਕਾਰਨ ਮੰਨਦੇ ਹੋ ਕਿ ਕਾਂਗਰਸ ਨੂੰ ਆਪਣੇ ਕੈਂਡੀਡੇਟ ਸਾਹਮਣੇ ਨਹੀਂ ਆਉਂਦੇ? ਹੁਣ ਤਾਂ ਉਧਰੋਂ ਚੌਧਰੀ ਪਰਿਵਾਰ ਰੁੱਸ ਕੇ ਟੁੱਟ ਗਿਆ ਤੇ ਇਧਰੋਂ ਕੱਲ ਦਲਵੀਰ ਗੋਲਡੀ ਹੋਰੀ ਰੁੱਸ ਗਏ।
ਸੋ ਕਾਂਗਰਸ ਪਾਰਟੀ ਨੇ ਤਾਂ ਸਾਰਾ ਕੁਝ ਦਿੱਤਾ ਹੀ ਹੈ।
ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਹਲਕਾ ਫਤਿਹਗੜ੍ਹ ਸਾਹਿਬ ਤੋਂ ਇਸ ਵਾਰੀ ਕਾਂਗਰਸ ਦੇ ਵੱਲੋਂ ਆਪਣੇ ਮੌਜੂਦਾ ਸਾਂਸਦ ਡਾਕਟਰ ਅਮਰ ਸਿੰਘ ਦੇ ਹੱਕ ਦੇ ਵਿੱਚ ਪੱਤਾ ਖੇਡਿਆ ਗਿਆ ਹੈ ਤੇ ਮੇਰੇ ਨਾਲ ਮੌਜੂਦ ਨੇ ਸਾਬਕਾ ਵਿਧਾਇਕ Gurkirat Singh Kotli. ਕੋਟਲੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Sky News Punjab ਤੇ।
Thank you ਜੀ।
ਅੱਜ ਤੁਸੀਂ ਚੋਣ ਪ੍ਰਚਾਰ ਲਈ ਪਹੁੰਚੇ ਹੋ ਡਾਕਟਰ ਅਮਰ ਸਿੰਘ ਦੇ ਹੱਕ ਦੇ ਵਿੱਚ, ਕਿਵੇਂ ਦਾ ਰਿਸਪੌਂਸ ਮਿਲ ਰਿਹਾ ਹੈ? ਵੈਸੇ ਦੱਸਣ ਦੀ ਲੋੜ ਤਾਂ ਨਹੀਂ, ਫੁੱਲਾਂ ਦੀ ਵਰਖਾ ਪੂਰੀ ਹੋ ਰੱਖੀ ਹੈ ਤੇ ਉੱਥੇ ਹੀ ਸਮਝ ਆਉਂਦਾ ਹੈ।
ਨਹੀਂ, ਫੁੱਲਾਂ ਦੀ ਵਰਖਾ ਦੇ ਨਾਲ ਨਾਲ ਵੋਟਾਂ ਦੀ ਵਰਖਾ ਵੀ ਹੋਊਗੀ।
ਜੀ।
ਜਿਵੇਂ ਪਹਿਲਾਂ ਪੰਜ ਸਾਲ ਡਾਕਟਰ ਅਮਰ ਸਿੰਘ ਜੀ ਨੇ ਐਜ਼ ਮੈਂਬਰ ਪਾਰਲੀਮੈਂਟ ਕੰਮ ਕੀਤੇ ਨੇ, ਜੋ ਉਹਨਾਂ ਦੀ ਪਰਫਾਰਮੈਂਸ ਰਹੀ ਹੈ, ਜੋ ਇੱਕ ਪੜ੍ਹੇ ਲਿਖੇ ਹੋਣ ਦੇ ਨਾਤੇ ਉਹਨਾਂ ਦਾ ਇੱਕ ਤਜਰਬਾ ਹੈ, ਉਹ ਬਹੁਤ ਜ਼ਿਆਦਾ ਸਾਨੂੰ ਫਾਇਦੇਮੰਦ ਰਿਹਾ।
ਜੀ। ਹੂੰ ਜੀ। ਹੂੰ
ਪੰਜ ਸਾਲ ਜੋ ਇਹਨਾਂ ਨੇ ਆਪਣੇ ਹਲਕੇ ਲਈ ਕੀਤਾ ਹੈ, ਪਾਰਲੀਮੈਂਟ ਆਵਾਜ਼ ਆਵਾਜ਼ ਉਠਾਈ ਹੈ, ਔਰ ਇਸੇ ਕਾਰਨ ਹੈ ਕਿ ਅੱਜ ਫੁੱਲਾਂ ਦੀ ਵਰਖਾ ਹੋ ਰਹੀ ਹੈ ਔਰ ਇੱਕ ਤਰੀਕ ਨੂੰ ਵੋਟਾਂ ਦੀ ਵਰਖਾ ਜਿਹੜੀ ਹੈ ਉਹ ਕਾਂਗਰਸ ਪਾਰਟੀ ਦੇ ਹੱਕ ਵਿੱਚ ਹੋਣ ਜਾ ਰਹੀ ਹੈ।
ਜੀ। ਹੂੰ ਜੀ। ਕੋਟਲੀ ਜੀ, ਜਿਹੜੇ ਸਾਹਮਣੇ ਖੜੇ ਨੇ ਉਹ ਵੀ ਕਾਂਗਰਸ ਦੇ ਹੀ ਹਿੱਸਾ ਨੇ, ਕਿਸੇ ਟਾਈਮ ਤੇ ਕਾਂਗਰਸ ਦਾ ਹਿੱਸਾ ਸੀਗੇ ਤੇ ਹੁਣ ਵੱਖ ਹੋ ਕੇ ਗਏ ਨੇ। ਜੀਪੀ ਸਾਹਿਬ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਆ ਕਿ ਮੈਂ ਨਹੀਂ ਇਹ ਗੱਲ ਨੂੰ ਠੀਕ ਸਮਝਦਾ ਕਿ ਤੁਸੀਂ ਕਿਸੇ ਪਾਰਟੀ ਤੋਂ ਉੱਚ ਅਹੁਦੇ ਲਏ ਹੋਣ, ਲੋਕਾਂ ਨੇ ਤੁਹਾਨੂੰ ਉਸ ਪਾਰਟੀ ਦੇ ਨਾਂ 'ਤੇ ਵੋਟ ਪਾਈ ਹੋਵੇ ਔਰ ਤੁਸੀਂ ਵਿਧਾਇਕ ਵੀ ਰਹੇ ਹੋਵੋ, ਔਰ ਅੱਜ ਤੁਸੀਂ ਪਾਰਟੀ ਨੂੰ ਛੱਡ ਕੇ ਦਗਾ ਕਰਕੇ ਦੂਸਰੀ ਪਾਰਟੀ ਵਿੱਚ ਲਾਲਚ ਲਈ ਚਲੇ ਗਏ।
ਹੂੰ ਹੂੰ
ਤੋ ਇਸ ਕਰਕੇ ਲੋਕ ਜਾਣਦੇ ਨੇ, ਲੋਕ ਸਮਝਦੇ ਨੇ, ਔਰ ਇਹ ਜਿਹੜੀਆਂ ਵਫਾਦਾਰੀਆਂ ਲੋਕ ਵਰ ਬਦਲ ਰਹੇ ਨੇ, ਇਹਦੇ ਨਾਲ ਤੁਸੀਂ ਦੇਖੋਗੇ ਆਉਣ ਵਾਲਾ ਸਮਾਂ ਇਹ ਲੋਕ ਹੀ ਇਹਦੇ ਵਿੱਚੋਂ ਇਸ ਦਾ ਹੱਲ ਹੋਣਗੇ, ਦੇਖ ਲਿਓ, ਔਰ ਲੋਕ ਇਸ ਗੱਲ ਦੇ ਖਿਲਾਫ ਫਤਵਾ ਦੇਣਗੇ।
ਜੀ। ਹੂੰ ਜੀ। ਹੂੰ
ਔਰ ਖਾਸ ਕਰਕੇ ਜਿਸ ਤਰੀਕੇ ਨਾਲ ਅੱਜ ਭਾਰਤੀ ਜਨਤਾ ਪਾਰਟੀ ਦੇ ਰਾਜ ਦੇ ਅੰਦਰ ਖਰੀਦੋ ਫਰੋਖਤ ਹੋ ਰਹੀ ਹੈ, ਲੋਕਾਂ ਦੇ ਇਮਾਨ ਜਿਹੜੇ ਨੇ ਖਰੀਦੇ ਜਾ ਰਹੇ ਨੇ, ਲੋਕਾਂ ਨੂੰ ਡਰਾ ਧਮਕਾ ਕੇ ਆਪਣੇ ਨਾਲ ਲਾਇਆ ਜਾ ਰਿਹਾ।
ਜੀ
ਔਰ ਖਾਸ ਕਰਕੇ ਜਿਸ ਤਰੀਕੇ ਨਾਲ ਇੱਕ ਹਾਰਸ ਟ੍ਰੇਡਿੰਗ ਸ਼ੁਰੂ ਹੋਈ ਆ, ਔਰ ਕੋਈ ਸਮਾਂ ਸੀ ਅੱਜ ਤੋਂ ਤੀਹ ਸਾਲ ਪਹਿਲਾਂ ਇਹੋ ਜਿਹੇ ਮਾਹੌਲ ਜਿਹੜੇ ਸੀਗੇ ਯੂਪੀ ਬਿਹਾਰ ਦੇ ਵਿੱਚ ਦੇਖੇ ਜਾਂਦੇ ਸੀ, ਤਾਂ ਅੱਜ ਪੂਰੇ ਦੇਸ਼ ਅੰਦਰ ਜਿਸ ਤਰੀਕੇ ਦੀ ਰਾਜਨੀਤੀ ਹੋ ਰਹੀ ਹੈ, ਇਹ ਲੋਕ ਰਾਜ ਦੇ ਲਈ ਕੋਈ ਚੰਗੀ ਗੱਲ ਨਹੀਂ।
ਜੀ ਹੂੰ ਹੂੰ ਜੀ ਹੂੰ ਜੀ
ਸੋ ਇਸ ਕਰਕੇ ਇਹ ਮੈਂ ਸਮਝਦਾ ਕਿ ਇਹਦੇ ਲਈ ਲੋਕਾਂ ਨੂੰ ਖੜ੍ਹੇ ਹੋਣਾ ਚਾਹੀਦਾ।
ਹੂੰ
ਔਰ ਜਿਹੜੀਆਂ ਇਹ ਰੋਜ਼ ਵਫਾਦਾਰੀਆਂ ਲੋਕ ਬਦਲਦੇ ਨੇ ਜਾਂ ਲੋਕਾਂ ਨੂੰ ਲਾਲਚ ਦਿੱਤੇ ਜਾਂਦੇ ਨੇ ਜਾਂ ਕੁਛ ਚੰਦ ਆਪਣੇ ਮਫਾਦਾਂ ਦੇ ਲਈ ਪਾਰਟੀ ਦੀ ਜਿਹੜੀ ਵਿਚਾਰਧਾਰਾ ਤੋਂ ਲੋਕ ਦੂਰ ਜਾ ਰਹੇ ਨੇ, ਇਹੋ ਜਿਹੇ ਆਗੂ ਜਿਹੜੇ ਨੇ ਉਹ ਕਦੇ ਵੀ ਲੋਕ ਉਹਨਾਂ ਨੂੰ ਬਖਸ਼ਣਗੇ ਨਹੀਂ।
ਜੀ ਹੂੰ ਜੀ। ਕੋਟਲੀ ਸਾਹਿਬ, Ravneet Singh Bittu ਵੀ ਗਏ ਨੇ ਭਾਜਪਾ ਦੇ ਵਿੱਚ, ਤੁਹਾਡੇ ਭਰਾ ਨੇ, ਤੇ ਉੱਥੇ ਹੀ ਬੇਅੰਤ ਸਿੰਘ ਦੀ ਫੋਟੋ ਜਿਹੜੀ ਆ ਹੁਣ ਉਧਰਲੇ ਪਾਸੇ ਬੋਰਡਾਂ ਤੇ ਲਾ ਰਹੇ ਆ ਤੇ ਕਹਿ ਰਹੇ ਆ ਕਿ ਹੁਣ ਸ਼ਹਾਦਤ ਦਾ ਵੀ ਜਿਹੜਾ ਆ ਉਹ ਮਿਸਯੂਜ਼ ਕਰ ਰਹੇ Ravneet Singh Bittu. ਉਹਨਾਂ ਨੂੰ ਕਿਵੇਂ ਦੇਖਦੇ ਹੋ ਕਿ ਤੁਹਾਨੂੰ ਦੱਸਿਆ ਸੀਗਾ ਕਿ ਪਾਰਟੀ ਵੀ ਬਦਲ ਰਹੇ ਆ, ਕਿਉਂਕਿ ਕਰੀਬੀ ਸੀਗੇ ਤੁਹਾਡੇ ਉਹ? ਇਹ ਹੁਣ ਤਾਂ ਗੱਲਾਂ ਇਹ ਵੀ ਨਿਕਲਦੀਆਂ ਕਿ ਆਪਣੇ ਡਰਾਈਵਰ ਨੂੰ ਵੀ ਨਹੀਂ ਦੱਸ ਕੇ ਗਏ ਸੀਗੇ।
ਦੇਖੋ, ਕੋਈ ਕਿੱਥੇ ਚਲਿਆ ਜਾਵੇ, ਅਸੀਂ ਉਸੇ ਤਰ੍ਹਾਂ ਪਾਰਟੀ ਦੀਆਂ ਜਿਹੜੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹਾਂ ਔਰ ਹਮੇਸ਼ਾ ਸਰ ਬੇਅੰਤ ਸਿੰਘ ਜੀ ਵੀ ਕਾਂਗਰਸ ਪਾਰਟੀ ਵਿੱਚ ਰਹਿ ਕੇ ਉਹਨਾਂ ਨੇ ਪੰਜਾਬ ਦੀ ਸੇਵਾ ਕੀਤੀ ਔਰ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਸਥਾਪਿਤ ਕੀਤੀ, ਉਹਨਾਂ ਨੂੰ ਆਪਣੀ ਕੁਰਬਾਨੀ ਵੀ ਦੇਣੀ ਪਈ।
ਹੂੰ
ਸੋ ਉਸੇ ਕੁਰਬਾਨੀ ਦੇ ਦੀਆਂ ਲੀਹਾਂ 'ਤੇ ਚੱਲਦੇ ਹੋਏ ਅਸੀਂ ਵੀ ਅੱਜ ਆਪਣੇ ਪੰਜਾਬ ਲਈ, ਆਪਣੇ ਪੰਜਾਬ ਦੇ ਲੋਕਾਂ ਲਈ ਹਮੇਸ਼ਾ ਸਮਰਪਿਤ ਹਾਂ ਔਰ ਕਾਂਗਰਸ ਪਾਰਟੀ ਲਈ ਕੰਮ ਕਰਦੇ ਹਾਂ, ਕਾਂਗਰਸ ਪਾਰਟੀ ਲਈ ਕੰਮ ਕਰਦੇ ਰਹਾਂਗੇ ਔਰ ਨਾ ਕਦੇ ਵਿਚਾਰਧਾਰਾ ਬਦਲਣ ਦੀ ਕਦੇ ਕੋਈ ਗੱਲ ਸੋਚੀ ਹੈ ਔਰ ਨਾ ਹੀ ਕਦੇ ਸੋਚਾਂਗੇ।
ਕੋਟਲੀ ਸਾਹਿਬ, ਜੇਕਰ ਹੁਣ ਮੈਂ ਪੰਜਾਬ ਦੇ ਵਿੱਚ ਉਮੀਦਵਾਰਾਂ ਤੇ ਝਾਤ ਮਾਰਾਂ, ਅੱਧੇ ਜਿਹੜੇ ਉਮੀਦਵਾਰ ਤੁਰੇ ਫਿਰਦੇ ਨੇ ਉਹਨਾਂ ਚੋਂ ਅੱਧੇ ਤਾਂ ਕਾਂਗਰਸੀ ਨਿਕਲੇ, ਕਿਸੇ ਦਾ ਪਹਿਲਾਂ ਸੰਬੰਧ ਸੀ, ਕਿਸੇ ਦਾ ਹੁਣ ਤੋੜ ਕੇ ਉੱਧਰ ਚਲਾ ਗਿਆ। ਕੀ ਕਾਰਨ ਮੰਨਦੇ ਹੋ ਕਿ ਕਾਂਗਰਸ ਨੂੰ ਆਪਣੇ ਕੈਂਡੀਡੇਟ ਸਾਹਮਣੇ ਨਹੀਂ ਆਉਂਦੇ? ਹੁਣ ਤਾਂ ਉੱਧਰੋਂ ਚੌਧਰੀ ਪਰਿਵਾਰ ਰੁੱਸ ਕੇ ਟੁੱਟ ਗਿਆ ਤੇ ਇੱਧਰੋਂ ਕੱਲ੍ਹ ਦਲਵੀਰ ਗੋਲਡੀ ਹੋਰੀ ਰੁੱਸ ਗਏ।
ਦੇਖੋ, ਕਾਂਗਰਸ ਪਾਰਟੀ ਤਾਂ ਉਹਨਾਂ ਨੂੰ ਮਾਨ ਸਨਮਾਨ ਦੇ ਸਕਦੀ ਆ, ਉਹਨਾਂ ਨੂੰ ਅਹੁਦੇ ਅਹੁਦੇ ਦੇ ਸਕਦੀ ਆ, ਉਹਨਾਂ ਨੂੰ ਪਦ ਦੇ ਸਕਦੀ ਹੈ ਔਰ ਕਾਂਗਰਸ ਪਾਰਟੀ ਵੱਲੋਂ ਉਹਨਾਂ ਨੂੰ ਵੱਲੋਂ ਲੜਾਈ ਗਈ ਚੋਣਾਂ ਦੇ ਫਲਸਰੂਪ ਹੀ ਉਹ ਇਸ ਅਹੁਦਿਆਂ 'ਤੇ ਪਹੁੰਚੇ ਨੇ। ਸੋ ਕਾਂਗਰਸ ਪਾਰਟੀ ਨੇ ਤਾਂ ਸਾਰਾ ਕੁਝ ਦਿੱਤਾ ਹੀ ਹੈ ਤੇ ਅੱਜ ਜਦੋਂ ਮੌਕਾ ਤੇ ਉਹ ਅੱਜ ਇਸ ਤਰ੍ਹਾਂ ਵਫਾਦਾਰੀਆਂ ਬਦਲ ਰਹੇ ਨੇ, ਇਹ ਲੋਕ ਜਿਹੜੇ ਨੇ ਇਹਨਾਂ ਨੂੰ ਸਬਕ ਸਿਖਾਉਣਗੇ।
ਜੀ ਹੂੰ ਜੀ। ਆਖਰੀ ਆਖਰੀ ਅਪੀਲ ਕੁਛ ਆਪਣੇ ਹਲਕੇ ਦੇ ਲੋਕਾਂ ਨੂੰ ਕਰਨੀ ਚਾਹੁੰਦੇ ਹੋ?
ਇਹੀ ਅਪੀਲ ਕਰਨਾ ਚਾਹੁੰਦਾ ਕਿ ਲੋਕ ਜਿਹੜੇ ਨੇ ਉਹ ਡਿਵੈਲਪਮੈਂਟ ਨੂੰ ਤਰਜੀਹ ਦੇਣ ਔਰ ਝੂਠ ਦੀ ਜਿਹੜੀ ਨਫ਼ਰਤ ਦੀ ਔਰ ਖਾਸ ਕਰਕੇ ਬਦਲਾਖੋਰੀ ਔਰ ਧੱਕੇਸ਼ਾਹੀ, ਤਾਨਾਸ਼ਾਹੀ ਦੀ ਜਿਹੜੀ ਰਾਜਨੀਤੀ ਹੈ ਉਹਨੂੰ ਬੰਦ ਹੋਣਾ ਚਾਹੀਦਾ।
ਜੀ। ਬਹੁਤ ਬਹੁਤ ਧੰਨਵਾਦ ਕੋਟਲੀ ਜੀ। ਸੋ ਇਹ ਇਹ ਸਨ ਸਾਡੇ ਨਾਲ ਸਾਬਕਾ ਵਿਧਾਇਕ Gurkirat Singh Kotli, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਸੋ ਇੱਥੇ ਡਾਕਟਰ ਅਮਰ ਸਿੰਘ ਦੇ ਹੱਕ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਕਰਨ ਆਏ ਸੀ। ਸੋ ਰਿਸ਼ਤੇ ਦੇ ਵਿੱਚ ਭਰਾ ਲੱਗਦੇ ਨੇ Ravneet Singh Bittu ਦੇ। ਸੋ Ravneet Singh Bittu ਦੇ ਪਾਰਟੀ ਬਦਲਣ ਤੇ ਵੀ ਉਹਨਾਂ ਨੇ ਸਵਾਲ ਖੜੇ ਕੀਤੇ ਨੇ ਕਿ ਭਾਜਪਾ ਜਿਹੜੀ ਰਾਜਨੀਤੀ ਪਹਿਲਾਂ ਯੂਪੀ ਬਿਹਾਰ 'ਚ ਕਰ ਰਹੀ ਸੀ, ਉਹ ਹੁਣ ਪੰਜਾਬ ਦੇ ਵਿੱਚ ਵੀ ਸ਼ੁਰੂ ਹੋ ਗਈ ਹੈ। ਕੈਮਰਾਮੈਨ ਪ੍ਰਵੀਨ ਦੇ ਨਾਲ ਵਿਵੇਕ ਕੁਮਾਰ, Sky News Punjab, ਖੰਨਾ।